ਬੀਤੀ ਦੇਰ ਸ਼ਾਮ 6:30 ਵਜੇ ਦੇ ਕਰੀਬ ਫਰੈਂਡਸ ਫਿਊਲ ਸੈਂਟਰ ਘੁਮਾਣ ਬਲਰਾਮਪੁਰ ਤੇ ਦੋ ਨਕਾਬਪੋਸ਼ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ-ਖੋਹ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਰੈਂਡ ਫਿਲਿੰਗ ਸਟੇਸ਼ਨ ਘੁਮਾਣ ਦੇ ਮੈਨੇਜਰ ਗੁਰਮੀਤ ਸਿੰਘ ਨੇ ਦੱਸਿਆ ਕਿ ਬੀਤੀ ਸ਼ਾਮ ਸੇਲਮੈਨਜ਼ ਪੈਟਰੋਲ ਪੰਪ ਤੇ ਤੇਲ ਪਾ ਰਿਹਾ ਸੀ ਕਿ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਏ, ਜਿਨ੍ਹਾਂ ਆਪਣੇ ਮੂੰਹ ਢਕੇ ਹੋਏ ਸਨ ਤੇ ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ, ਰੋਡ ਅਤੇ ਦਾਤਰ ਸਨ ਤੇ ਉਹਨਾਂ ਨੇ ਸੇਲਮੈਨ ਨੂੰ ਰਾਡ ਮਾਰ ਕੇ ਉਸ ਕੋਲੋਂ 14,400 ਰੁਪਏ ਦੀ ਨਕਦੀ ਖੋਹ ਲਈ ਤੇ ਫਰਾਰ ਹੋ ਗਏ। ਇਹ ਵਾਰਦਾਤ ਪੰਪ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਸੰਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਥਾਣਾ ਘੁਮਾਣ ਦੇ ਐਸਐਚਓ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ।
ਸਰ, ਮੇਰਾ ਨਾਮ ਗੁਰਮੀਤ ਸਿੰਘ ਹੈ। ਮੈਂ ਫਰੈਂਡ ਫਿਊਲ ਸੈਂਟਰ ਘੁਮਾਣ ਤੋਂ ਮੈਨੇਜਰ ਦਾ ਡਿਊਟੀ ਕਰਦਾ ਤੇ ਜਿਹੜਾ ਮੇਰਾ ਸੇਲਮੈਨ, ਉਹ ਸੇਲਮੈਨ ਜਾਣੀ ਕਿ ਤੇਲ ਪਾ ਰਿਹਾ ਸੀਗਾ ਤੇ ਉਹ ਦੋ ਲੜਕੇ ਅਣਪਛਾਤੇ ਆਏ ਆ ਤੇ ਉਹ ਬੈਗ ਖੋਹ ਕੇ 6:30 ਵਜੇ ਉਹ ਖੋਹ ਕੇ ਲੈ ਗਏ ਬੈਗ। ਤੇ ਕੈਸ਼ ਜਾਣੀ ਕਿ 14,000 ਤੇ 900 ਕੁ ਰੁਪਈਆ ਹੈਗਾ, 400 ਕੁ ਰੁਪਈਆ ਹੈਗਾ, 14,400 ਰੁਪਏ।
ਕਿੰਨਾ ਕੈਸ਼ ਸੀ ਜੀ? ਤੇ ਕਿੰਨੇ ਕੁ ਟਾਈਮ ਨਾਲ ਆਏ?
ਇਹ 6:30 ਦੇ ਲਗਭਗ ਦੇ ਲਗ ਕਰੀਬ ਆਏ ਆ।
ਸ਼ਾਮ ਨੂੰ?
ਹਾਂਜੀ, ਸ਼ਾਮ ਨੂੰ।
ਤੇ ਉਹਨਾਂ ਦੇ ਹੱਥ ਵਿੱਚ ਕੀ ਪਿਸਟਲ ਸੀ ਜਾਂ ਕੀ?
ਪਿਸਟਲ ਤੇ ਨਹੀਂ, ਉਹਨਾਂ ਦੇ ਹੱਥ ਵਿੱਚ ਇੱਕ ਰਾਡ ਸੀਗਾ ਤੇ ਇੱਕ ਦਾਤਰ ਸੀਗਾ।
ਠੀਕ ਹੈ।
ਹਾਂਜੀ।
ਦਾਤਰ ਦਿਖਾ ਕੇ ਇਹਨਾਂ ਨੂੰ ਕਿ ਮਾਰਿਆ?
ਦਾਤਰ ਦਾ ਜਿਹੜਾ ਰਾਡ ਆ ਉਹ ਲੜਕੇ ਦੇ ਮਾਰਿਆ ਵਾ ਤੇ ਸੇਲਮੈਨ ਮੇਰੇ ਦੇ ਉਹਦੇ ਮਾਰਿਆ ਵਾ ਤੇ ਉਹ ਬੈਗ ਖੋਹ ਕੇ ਲੈ ਗਏ ਆ ਤੇ ਦਾਤਰ ਬਾਅਦ ਚ ਆਪਾਂ ਪਿੱਛੇ ਨੱਠੇ ਆ ਤੇ ਉਹ ਦਾਤਰ ਵੀ ਦਿਖਾਇਆ ਉਹਨਾਂ ਨੇ ਤੇ ਲੈ ਕੇ ਚਲ ਗਏ।
ਤੁਹਾਡੇ ਕੋਈ ਇੱਥੇ ਸੀਸੀਟੀਵੀ ਕੈਮਰਾ ਨਹੀਂ ਲੱਗ?
ਹਾਂ, ਸੀਸੀ ਕੈਮਰੇ ਦੇ ਵਿੱਚ ਬਤੌਤ ਵਿੱਚ ਐਡ ਹੋਇਆ ਵਾ ਉਹਨਾਂ ਦਾ ਸਭ ਕੁਛ ਰਿਕਾਰਡ ਤੇ ਉਹਨਾਂ ਦੇ ਜਾਣੀ ਕਿ ਮੂੰਹ ਢੱਕੇ ਹੋਏ ਆ।
ਤੇ ਆਪਣਾ ਪੁਲਿਸ?
ਹਾਂ, ਪੁਲਿਸ ਕੱਲ੍ਹ ਜਾਣੀ ਕਿ ਰਾਤ ਨੂੰ ਆਏ ਸੀਗਾ, ਉਹ ਬਤੌਰ ਸਭ ਕੁਛ ਜਾਣੀ ਕਿ ਆਪਣਾ ਰਿਪੋਰਟਰ ਲਿਖਾਤੀ ਹੈ ਤੇ ਉਹ ਸੀਸੀ ਕੈਮਰੇ ਵਿੱਚ ਜਾਣੀ ਕਿ ਸਭ ਕੁਝ ਦੇਖ ਕੇ ਗਏ ਆ ਐਸਓਚਓ ਸਾਹਿਬ।
ਠੀਕ।
ਬੀਤੀ ਦੇਰ ਸ਼ਾਮ 6:30 ਵਜੇ ਦੇ ਕਰੀਬ ਫਰੈਂਡਸ ਫਿਊਲ ਸੈਂਟਰ ਘੁਮਾਣ ਬਲਰਾਮਪੁਰ ਤੇ ਦੋ ਨਕਾਬਪੋਸ਼ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ-ਖੋਹ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਰੈਂਡ ਫਿਲਿੰਗ ਸਟੇਸ਼ਨ ਘੁਮਾਣ ਦੇ ਮੈਨੇਜਰ ਗੁਰਮੀਤ ਸਿੰਘ ਨੇ ਦੱਸਿਆ ਕਿ ਬੀਤੀ ਸ਼ਾਮ ਸੇਲਮੈਨਜ਼ ਪੈਟਰੋਲ ਪੰਪ ਤੇ ਤੇਲ ਪਾ ਰਿਹਾ ਸੀ ਕਿ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਏ, ਜਿਨ੍ਹਾਂ ਆਪਣੇ ਮੂੰਹ ਢਕੇ ਹੋਏ ਸਨ ਤੇ ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ, ਰੋਡ ਅਤੇ ਦਾਤਰ ਸਨ ਤੇ ਉਹਨਾਂ ਨੇ ਸੇਲਮੈਨ ਨੂੰ ਰਾੜ ਮਾਰ ਕੇ ਉਸ ਕੋਲੋਂ 14,400 ਰੁਪਏ ਦੀ ਨਕਦੀ ਖੋਹ ਲਈ ਤੇ ਫਰਾਰ ਹੋ ਗਏ। ਇਹ ਵਾਰਦਾਤ ਪੰਪ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਸੰਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਥਾਣਾ ਘੁਮਾਣ ਦੇ ਐਸਐਚਓ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਲੁੱਟਖੋ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ।